उन्हें बगाते जिक्रेगा उन्होंद उन्होंने घर डिस्कस हो अगे हादसा निकल रहा हम हादसे के ना चीस भी निकलेगी एक मन तकलीफ भी उठेगी तो क्योंकि मैं हमेशा ही कहना हना कि अभी भी भट्टी साल इन्ना ही याद करते हैं विवक तो जी उन्ना मिस करते हैं ये भी उस थान उस शैल च जाके बह गए जे कहे सूँ कला के दिखाओ जी बहुत सकते ਕਦੂ ਵੀ ਤੈਰੀ ਸਿੱਧੀ ਕਿਤੇ ਪ੍ਰਜਾਤੀ ਮੁਲਾਕਾਤ ਹੈ ਉੱਪਰ ਨਹੀਂ ਜਾਂਦਾ ਮੈਂ ਕਿਸੇ ਸਾਈਵਨ ਬਲੀਵਰ ਨਹੀਂ ਉੱਤ ਪਰ ਇਹਲਾ ਹੀ ਨੂੰ ਪਰਮਾਨੰਦ ਕੇਂਦਰ ਦੀ ਕਿਸੇ ਜਗ੍ਹਾ ਕੀ ਕਰਨਾ ਕਰਵਾਜ ਆ ਜਾਈਗੀ ਕਹਿੰਦੇ ਅੱਗੇ ਵਾਜ ਉੱਥੇ ਜਾ ਕੇ ਜਾਈਗੀ ਬਿਲਕੁਲ ਉਸ ਨਿਚੇ ਵਰਮਾ ਹੋਏਗਾ ਕਿੱਥੇ ਜਾ ਕੇ ਅਸੀਂ ਮਿਲਾਂਗੇ ਫਿਰ ਸ਼ਿਕਵੇ ਕਰਾਂਗੇ ਕਿ ਤੁਸੀਂ ਕਿਉਂ ਇਦਾਂ ਸਾਡੇ ਨਾਲ ਵਿਛੜ ਕੇ ਆ ਗਏ ਸੀ ਪਰ ਉਮੀਦ ਹੀ ਹੈ ਕਿ ਕਦੇ ਤਾਂ ਕਿਸੇ ਜਗ੍ਹਾ ਨਾਲ ਮੁਲਾਕਾਤ ਹੋਏਗੀ ਤੇ ਆਪਾਂ ਉਹਨਾਂ ਨਾਲ ਬਖਾਂ ਦੀ ਗੱਲਾਂ ਕਰਾਂਗੇ ਹੋਰ ਬਹੁਤ ਸਾਰੀ ਤਾਂ ਅਸਲ ਸੱਚ ਜਿੱਚ ਲੈ ਕੇ ਚਿੰਨਨ असिदीकेंगे कि किसी जहान चलना मुलाखा कदम हो जरूर कितना मिला जरूर सत्या कर दुर्फल नहीं है जो पहले बीमार हुई सी बनी हुई भीडियो है लास्ट से तो होता तकलीफ मतलब ना भी बन सकते ना बनवा ਮੈਨੂੰ ਲੱਗਦਾ ਕਿ ਵੀਡੀਓ ਬਹੁਤ ਪਰਸਨਲ ਚੀਜ਼ੀ ਜੀ ਹੈ। ਦਰਸ਼ਕਾਂ ਦੇ ਵੀ ਉਦਾਂ ਦੇਖਣਾ ਨਹੀਂ ਚਾਹੀਦਾ। ਪਰਵਾਰਾ ਨਮੀ ਤਾਂ ਇਹ ਕਦੇ ਆਫੀਸ਼ੀਅਲੀ ਕੋਈ ਵੀਡੀਓ ਇਸ ਤਰ੍ਹਾਂ ਦੀ ਨਹੀਂ ਦਿੱਤੀ ਸੀ। ਕਿਉਂਕਿ ਕਲਾਕਾਰ ਨੂੰ ਲੋਕਾਂ ਨੇ ਬੜੇ ਪਿਆਰ ਸਤਿਕਾਰ ਨਾਲ ਦੇਖਿਆ ਹੁੰਦਾ ਕਿਸੇ ਹੋਰ ਰੂਪ ਚ ਦੇਖਿਆ ਹੁੰਦਾ। ਮੈਨੂੰ ਲੱਗਦਾ ਤਾਂ ਹੀ ਸ਼ਾਇਦ ਵੀਡੀਓ ਇਦਾਂ ਦੀ ਆਪਾਂ ਤੋਂ ਰੋਕਦੇ ਨੇ ਕਿਉਂਕਿ ਕਲਾਕਾਰ ਨੂੰ ਲੋਕੋਂ ਸਿਰਫ ਰੁਚੀ ਯਾਦ ਕਰਨ ਤੇ ਕਿਉਂਕਿ ਪੱਲਾ ਸਾਹਿਬ ਨੂੰ ਤਕਲੀਫ ਚ ਦੇਖਣਾ ਤਾਂ ਕਿਸੇ ਨੂੰ ਵੀ ਕਦੇ ਚੰਗਾ ਨਹੀਂ ਲੱਗ ਸਕਦਾ। ਮੈਨੂੰ ਲੱਗਦਾ ਕਿ ਇਹ ਵੀਡੀਓ ਇੰਨੀ ਇੰਪੋਰਟੈਂਟ ਨਹੀਂ ਹੈ ਉਹਨੂੰ ਜ਼ਿਆਦਾ ਫੈਲਾਉਣ ਨਾਲੋਂ ਉਹਨਾਂ ਦੀ ਚੰਗੀਆਂ ਵੀਡੀਓ ਉਹਨਾਂ ਦੇ ਹਾਸੇ ਕਿੱਦਾਂ ਵਾਲੀਆਂ ਜੋ ਕੈਰੈਕਟਰ ਸੀ ਉਹਨੂੰ ਹੀ ਸਪਰੈਡ ਕਰੂੰ। ਕੌਣ ਬੰਦਾ ਕਿਹੜੀ ਤਕਲੀਫ਼ ਸੀ ਸੀ ਉਹਨੂੰ ਹੀ ਪਤਾ ਹੈ ਉਹਨੂੰ ਤਕਲੀਫ਼ ਨੂੰ ਪੱਛ ਐ ਐਕਸਪੈਂਡ ਕਰਕੇ ਮਤਲਬ ਪੇਜ ਕੇ ਜ਼ਿਆਦਾ ਸੀਨ ਐਗਜ਼ਾਗਰੇਟ ਕਰ ਕੋਈ ਫਾਇਦਾ ਨਹੀਂ ਹੋਵੇਗਾ ਹਨਾ ਤੇ ਮਨ ਲੈ ਸੋਨਿਆ ਸੋਨਿਆ ਚੀਜ਼ਾਂ ਨੂੰ ਯਾਦ ਕਰੋ ਉਹਨਾਂ ਦੀ ਹਾਸੇ ਯਾਦ ਕਰੋ ਉਹਨਾਂ ਦੀ ਚੜ੍ਹਦੀ ਕਲਾ ਉਹਨਾਂ ਦੀ ਉਹ ਜਦੋਂ ਅਸੀਂ ਇਹ 6 ਜਣਿਆਂ ਦਾ ਸੀਨ ਹੁੰਦਾ ਸੀ ਕਿ ਵੀ ਮੈਂ ਇਹਨੂੰ ਆਪਣਾ ਕਰਨਜੀਤ ਸਰ ਜੀ ਐਨ ਸ਼ਰਮਾ ਸੰਗਾ ਸਾਡੇ 6ਾਂ ਦੇ ਵਿੱਚੋਂ ਸਭ ਤੋਂ ਉੱਚੀ ਆਵਾਜ਼ ਜਿਹੜੀ ਸੀ ਤੇ ਉਹਨਾਂ ਦੀ ਹੁੰਦੀ ਸੀ ਸਾਡੇ ਸਾਰਿਆਂ ਦੇ ਉੱਪਰ ਦੀ ਆਉਂਦੇ ਸੀ ਤਾਂ ਉਹ ਆਉਂਦੇ ਸੀ ਸੋ ਉਹ એનર્ਜੀ ਨੂੰ ਯਾਦ ਕਰੋ ਜਿਹੜੀ એનર્ਜੀ ਉਹ ਲੈ ਕੇ ਸਾਰੀ ਜ਼ਿੰਦਗੀ ਉਹਨਾਂ ਕੈਰੀ ਕਰਦੇ ਸੀ ਯਸੋ ਉਹ ਵੀਡੀਓ ਕਿਸੇ ਦੀ ਪਰਸਨਲ ਹੈ ਹੰਦਰ ਦੀ ਕਰਨ ਵਾਸਤੇ ਨਹੀਂ ਜਿਆਦਾ ਪਹਿਲੋਣੀ ਚਾਹੀਦੀ ਬਟ ਤਮੀਜ਼ ਜਾਂ ਆਪਣਾ ਨਾਮ ਪਤਾ ਸੀ ਜਾਨਾਂ ਦੇ ਵਿੱਚ ਪਰਵਾਹ ਕੋ ਜਾਨਾਂ ਨੇ ਸਰ ਜੀ ਬ੍ਰੇਸਟਰੀ ਦੀ ਸ਼ੁਭਕਾਮਨਾ ਬਹੁਤ ਹੈ ਕਿ ਕਿਤਨਾ ਬਹੁਤ ਹੈ ਦੱਸਦੇ ਸੁਣਦਾ ਦੇ ਜੀ ਜੀ ਉਤਾਰ ਬਹੁਤ ਚਸਤ ਹੈ ਜੀ ਜੀ ਸਾਡੀ ਉੱਤੇ ਦੱਸਿਆ ਕਿ ਅਸੀਂ ਫੈਮਲੀ ਹੋ ਜੰਨੇ ਆ ਤਾਨੂੰ ਕਈ ਵਾਰੀ ਪਰ ਵਿਜੀ ਦਾ ਵੀ ਕੋਣ ਆ ਜਾਂਦਾ ਸੀ ਮੈਂ ਧਿਆਨ ਦੇ ਕੇ ਮਿੱਠਾ ਨਾ ਖਾਣ ਬੋਸ ਕਿ ਵੀਦਾਂ ਤਸਵੀਰ ਵੀਡੀਓ ਦੇਖੀ ਹੋਣਾ ਵੀ ਉਹ ਕਿਦਾਂ ਚੋਰੀ ਦੀ ਪਰਫੀਮਾ ਦੇ ਦੋ ਕੋਈ ਮੈਂ ਪਹਿਲੀ ਕੈਰੀਓਂ ਟੱਟਾ ਦਿੱਤੀ ਐ ਤੇ ਉਦੋਂ ਮੇਰਾ ਪਹਿਰਾ ਹੁੰਦਾ ਸੀ ਮਿੱਠਾ ਨਹੀਂ ਖਾਣਾ ਹਾਂਜੀ ਜਦੋਂ ਡੱਬਾ ਉਹਨਾਂ ਤੇ ਸੀ ਹੱਸਣਾ ਆ ਜਾਂਦਾ ਪਤਾ ਸਰ ਡੱਬਾ ਆਇਆ ਖਾਲੀ ਉਹ ਲੈਂਦੋ ਫਿਰ ਤੁਹਾਨੂੰ ਦੁਖਾਵਾਂਗੇ ਜਿਹੜਾ ਤੇ ਉਹਨਾਂ ਫਿਰ ਕਹਣਾ ਯਾਰ ਖਾਲੀ ਡੱਬਾ ਹੀ ਮੇਰੇ ਸਾਹਮਣੇ ਰੱਖ ਕੇ ਲਿਆ ਕੇ ਮੈਂ ਖੁਸ਼ ਹੋਵਾਂਗਾ ਵੀ ਅੱਜ ਕਦੀ ਪਰਫੀਮ ਨਹੀਂ ਸੀ ਸੋ ਇਦਾਂ ਹੱਸਦੇ ਖੇਣਦੇ ਰਹਿਣਾ ਅਸੀਂ ਉਹਦੇ ਹੱਥੋਂ ਖੋਲ ਲੈਂਦੇ ਹੁੰਦੇ ਸੀ ਉਠਾ ਵੀ ਨਹੀਂ ਤੇ ਉਹਨਾਂ ਨੇ ਵੀ ਐਕਸਕਿਊਸ ਲੱਭਨੇ ਖਾਂਦੇ ਕਿਉਂਕਿ ਉਹਨਾਂ ਦਾ ਸਵੀਟ ਟੁੱਥ ਸਿਗਰ ਨੂੰ ਚੰਗਾ ਲੱਗਦਾ ਸੀ ਮੇਰੇ ਤਾਂ ਕਹਦੀਆਂ ਜੱਟਾਂ ਨੂੰ ਸਾਡੀ ਰੁਟੀਨ ਹੀ ਬਣ ਗਈ ਸੀ ਜਲੇਬੀਆਂ ਸ਼ਾਮ ਨੂੰ ਮਵਾਦੇ ਹੁੰਦੇ ਸੀ ਅਸੀਂ ਮੰਗਾਉਣੀਆਂ ਤਾਂ ਬੰਦ ਕੀਤੀਆਂ ਵੀ ਅਸੀਂ ਜੇ ਦੋ ਦੋ ਖਾਣੀਆਂ ਤੇ ਉਹ ਮੈਂ ਨਹੀਂ ਖਾਂਦਾ ਵੀ ਕਹਾਂ ਕਿ